ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਗੁਰਸਿੱਖ ਗੁਰਪ੍ਰੀਤ, ਜੋ ਪਿਛਲੇ ਡੇਢ ਸਾਲ ਤੋਂ ਹੱਥੀਂ ਕਿਰਤ ਕਰ ਕਿਰਾਏ ਦੀ ਈ-ਰਿਕਸ਼ਾ ਚਲਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ, ਜਿਸ ਦੇ ਚੱਲਦੇ 10,000 ਰੁਪਏ ਮਹੀਨੇ ਦਾ ਕਿਰਾਇਆ ਭਰ ਕੁਝ ਵੀ ਉਸ ਦੇ ਪੱਲੇ ਨਹੀਂ ਸੀ ਪੈਂਦਾ। ਹੁਣ ਉਸ ਦੀ ਬਾਂਹ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਫੜੀ ਗਈ ਅਤੇ ਉਸ ਨੂੰ ਇੱਕ ਨਵੀਂ ਈ-ਰਿਕਸ਼ਾ ਖਰੀਦ ਕੇ ਦਿੱਤੀ ਗਈ, ਜਿਸ ਦੇ ਚੱਲਦੇ ਗੁਰਸਿੱਖ ਗੁਰਪ੍ਰੀਤ ਸਿੰਘ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਅਤੇ ਉਸ ਵੱਲੋਂ ਜਿੱਥੇ ਇਸ ਸਮਾਜ ਸੇਵੀ NRI ਵੀਰ ਦਾ ਧੰਨਵਾਦ ਕੀਤਾ, ਉੱਥੇ ਹੀ ਲੋਕਾਂ ਨੂੰ ਹੱਥੀਂ ਕਿਰਤ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਜਦੋਂ ਅਸੀਂ ਹੱਥੀਂ ਕਿਰਤ ਕਰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ ਹਾਂ, ਉਦੋਂ ਵਾਹਿਗੁਰੂ ਜ਼ਰੂਰ ਕਿਰਪਾ ਕਰਦੇ ਹਨ।
ਆਪਣੇ ਵੀਰ ਜੀ ਧੰਨਵਾਦ ਕਰਨਾ ਚਾਹੁੰਦੇ ਜੋ ਮਾੜੇ ਵੀਰ ਕਰਾ ਦੇ, ਜੋ ਉਹਨਾਂ ਨੇ ਆਪਣਾ ਕਾਰਜ ਸ਼ੁਰੂ ਕੀਤਾ ਹੈ। ਧੰਨਵਾਦ ਕਰਦੇ ਅਸੀਂ ਵੀਰ ਦੇ।
ਪਹਿਲੇ ਕਿੰਨਾ ਕਿਰਾਇਆ ਜਾਂਦਾ ਸੀ ਤੇ ਹੁਣ ਕੀ ਹੋਏਗਾ?
ਆਪਣਾ ਪਹਿਲਾ ਕਿਰਾਇਆ 300 ਰੁਪਏ ਕਿਰਾਇਆ ਜਾਂਦਾ ਸੀ ਰੋਜ਼ ਦਾ ਜੀ।
ਅੱਛਾ, ਤੇ ਹੋਰ ਮੇਨਟੇਨੈਂਸ ਵੀ ਲੱਗਦੀ ਸੀ?
ਹਾਂਜੀ, ਮਿਹਨਤ ਅਸੀਂ ਫੁੱਲ ਕਰਦੇ ਸੀ।
ਅੱਛਾ, ਤੇ ਚਾਰਜਿੰਗ ਵੀ ਕਰਦੇ ਸੀ ਰੋਜ਼ ਦੀ?
ਚਾਰਜਿੰਗ ਵੀ ਆਪਣੀ, ਹਾਂਜੀ, ਕਰੀ ਦੀ।
ਗੁਰਪ੍ਰੀਤ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆਪਾਂ ਸਰ ਜੀ, ਆਪਾਂ ਕੋਟ ਖਾਲਸਾ।
ਤੇ ਹੁਣ ਕਿੰਨਾ ਕੁ ਫਾਇਦਾ ਹੋਏਗਾ ਤੁਹਾਨੂੰ?
ਫਾਇਦਾ, ਕਿਰਪਾ, ਮਹਾਰਾਜ ਦੀ ਕਿਰਪਾ ਜੀ, ਫਾਇਦਾ ਹੀ ਫਾਇਦਾ ਹੋਣਾ ਜੀ ਹੁਣ।
ਇਸ ਮੌਕੇ ਈ-ਰਿਕਸ਼ਾ ਦੀ ਸੇਵਾ ਨਿਭਾਉਣ ਵਾਲੇ ਸਮਾਜ ਸੇਵੀ ਵੀਰ ਨੇ ਦੱਸਿਆ ਕਿ ਸਾਡੀ ਸੰਸਥਾ ਹੱਥੀਂ ਕਿਰਤ ਕਰਨ ਵਾਲੇ ਨੌਜਵਾਨ ਪੰਜਾਬੀ ਵੀਰਾਂ ਦੀ ਪਹਿਲ ਦੇ ਆਧਾਰ ਤੇ ਮਦਦ ਕਰਦੀ ਹੈ। ਹੋਰ ਕੀ ਕੁਝ ਕਿਹਾ ਇਸ NRI ਨੇ, ਆਓ ਸੁਣੋ।
ਹਾਂ, ਵੇਖੋ ਜੀ, ਅੱਜ ਅਸੀਂ ਇੱਕ ਬਹੁਤ ਹੀ ਮਿਹਨਤੀ ਵੀਰ, ਗੁਰਸਿੱਖ ਵੀਰ, ਉਹਨੂੰ ਈ ਬੈਟਰੀ ਰਿਕਸ਼ਾ ਲੈ ਕੇ ਦਿੱਤਾ ਆ ਤੇ ਸੰਗਤ ਨੇ ਲੈ ਕੇ ਦਿੱਤਾ, ਮੈਂ ਨਹੀਂ ਲੈ ਕੇ ਦਿੱਤਾ, ਇਹ ਸੰਗਤ ਦੇ ਸਹਿਯੋਗ ਨਾਲ ਸਾਰਾ ਹੋਇਆ ਆ। ਔਰ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਵੀਰ ਆ, ਪਹਿਲ ਦੇ ਆਧਾਰ ਤੇ ਉਹਨਾਂ ਦੀ ਬਾਂਹ ਫੜੀ ਜਾਵੇ ਤੇ ਖਾਸ ਕਰਕੇ ਜਿਹੜੇ ਵੀਰ ਕਿਰਤ ਕਰਨਾ ਚਾਹੁੰਦੇ ਆ, ਮਿਹਨਤ ਕਰਨਾ ਚਾਹੁੰਦੇ ਆ। ਇਹ ਜਿਹੜਾ ਗੁਰਸਿੱਖ ਵੀਰ ਸੀ, ਬਹੁਤ ਜ਼ਿਆਦਾ ਮਿਹਨਤੀ, ਰੋਜ਼ਾਨਾ 11 ਤੋਂ 12 ਘੰਟੇ ਈ ਬੈਟਰੀ ਰਿਕਸ਼ਾ ਚਲਾਉਂਦਾ ਸੀਗਾ, ਪਿਛਲੇ ਡੇਢ ਸਾਲ ਤੋਂ ਚਲਾ ਰਿਹਾ ਔਰ ਹਰ ਮਹੀਨੇ ਉਹਦਾ 10,500 ਰੁਪਈਆ ਜਿਹੜਾ ਆ ਕਿਰਾਇਆ ਭਰਦਾ ਸੀ ਉਹ ਈ ਬੈਟਰੀ ਰਿਕਸ਼ੇ ਦਾ। ਪਰ ਹੁਣ ਡੇਢ ਸਾਲ ਚਲਾ ਕੇ ਵੀ ਉਹ ਰਿਕਸ਼ਾ ਉਹਦਾ ਆਪਣਾ ਨਹੀਂ ਹੋਇਆ। ਪਰ ਹੁਣ ਅਸੀਂ ਜਿਹੜੇ ਆ ਕੁਝ ਸੇਵਾ ਅਸੀਂ ਕੀਤੀ, ਕੁਝ ਵੀਰ ਨੂੰ ਥੋੜ੍ਹਾ ਜਿਹਾ ਕਿਸ਼ਤ ਦੇਣੀ ਪਊਗੀ, ਪਹਿਲਾਂ ਨਾਲੋਂ ਅੱਧੀ ਕਿਸ਼ਤ ਦੇਣੀ ਪਊਗੀ ਔਰ ਥੋੜ੍ਹੇ ਸਮੇਂ ਤੱਕ ਜਿਹੜਾ ਇਹ ਬੈਟਰੀ ਰਿਕਸ਼ਾ ਆ ਉਹ ਵੀਰ ਦਾ ਹੋ ਜਾਏਗਾ।